ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਸਾਹਿਬ, ਉਹਨਾਂ ਦੇ ਨਾਲ ਬੈਠੇ ਸਾਡੇ ਪੰਜਾਬੀ ਗਜ਼ਲ ਦੇ ਉਸਤਾਦ ਸ੍ਰੀ ਰਾਮ ਅਰਸ਼ ਜੀ, ਜਿਨ੍ਹਾਂ ਦੀ ਪੁਸਤਕ ਬਾਰੇ ਬੜਾ ਖੂਬਸੂਰਤ ਸੰਵਾਦ ਇੱਥੇ ਇਹਨਾਂ ਦੋ ਤਨਜ਼ੀਮਾਂ ਨੇ ਰਚਾਇਆ ਹੈ, ਮੇਰੇ ਮੁਰਾਦ ਦਰਸ਼ਨ ਸਿੰਘ ਸਿੱਧੂ ਜੀ ਔਰ ਪਤੰਗ ਜੀ, ਔਰ ਇੱਧਰੋਂ ਸਾਡੀ ਇਸ ਤਨਜ਼ੀਮ ਦੇ ਪ੍ਰਧਾਨ ਮੈਡਮ ਪਰਮਜੀਤ ਕੌਰ ਪਰਮ ਜੀ ਔਰ ਨਾਲ ਮੈਡਮ ਦਵਿੰਦਰ ਕੌਰ ਜੀ, ਤੇ ਮੇਰੇ ਸਾਹਮਣੇ ਬੈਠੇ ਮੇਰੇ ਸਾਰੇ ਜਾਣੇ ਪਛਾਣੇ ਚਿਹਰੇ, ਭੈਣੋ, ਭਰਾਵੋ ਤੇ ਬੱਚਿਓ। ਅੱਜ ਦਾ ਜਿਹੜਾ ਸਮਾਗਮ ਹੈ, ਇਹ ਇਸ ਪੱਖ ਤੋਂ ਮਹੱਤਵਪੂਰਨ ਹੈ ਕਿ ਅਸੀਂ ਉਸ ਪੁਸਤਕ ਬਾਰੇ ਅੱਜ ਇੱਥੇ ਚਰਚਾ ਕੀਤੀ ਹੈ ਜਿਹਦੀ ਅੱਜ ਦੇ ਸਮੇਂ ਵਿੱਚ ਬਹੁਤ ਵੱਡੀ ਲੋੜ ਹੈ। ਤੁਸੀਂ ਸਾਰੇ ਕਲਮਾਂ ਵਾਲੇ ਇੱਥੇ ਬੈਠੇ ਹੋ ਸਮਾਜ ਨੂੰ ਇੱਕ ਸਹੀ ਦਿਸ਼ਾ, ਇੱਕ ਸੇਧ ਪ੍ਰਦਾਨ ਕਰਨ ਵਾਸਤੇ। ਪ੍ਰੋਫੈਸਰ ਮੋਹਨ ਸਿੰਘ ਨੂੰ ਇੱਕ ਵਿਅਕਤੀ ਨੇ ਪੁੱਛਿਆ ਕਿ ਤੁਸੀਂ ਕਵਿਤਾਵਾਂ ਵਗੈਰਾ ਲਿਖਦੇ ਰਹਿੰਦੇ ਹੋ, ਕੀ ਤੁਹਾਨੂੰ ਕੁਝ ਮਿਲਦਾ ਵੀ ਹੈ ਕਦੇ? ਤਾਂ ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ ਕਿ ਮੈਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦਾ ਹਾਂ। ਮੋਹਨ ਸਿੰਘ ਨੇ ਉਹ ਛੋਟੀ ਜਿਹੀ ਕਹਾਣੀ ਸੁਣਾਈ ਕਿ ਇੱਕ ਟਾਂਗੇ ਵਾਲਾ ਸੀ। ਉਸ ਟਾਂਗੇ ਵਾਲੇ ਨੂੰ ਇੱਕ ਬੰਦੇ ਨੇ ਪੁੱਛਿਆ ਵੀ ਤੈਨੂੰ ਦਿਨ ਦੇ ਵਿੱਚ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਟਾਂਗਾ ਚਲਾ ਕੇ? ਤਾਂ ਟਾਂਗਾ ਚਲਾਉਣ ਵਾਲੇ ਨੇ ਕਿਹਾ ਕਿ ਮੈਨੂੰ ਜਿੰਨੀ ਕਮਾਈ ਹੁੰਦੀ ਹੈ, ਉਹਦੇ ਨਾਲ ਮੈਨੂੰ ਤਸੱਲੀ ਹੈ। ਕਹਿੰਦਾ, ਫਿਰ ਵੀ ਮੈਂ ਜਾਣਨਾ ਚਾਹੁੰਦਾ ਹੈ ਕਿ ਕੀ ਕੁਛ ਤੈਨੂੰ ਇਹਦੇ ਵਿੱਚੋਂ ਕਮਾਈ ਹੁੰਦੀ ਹੈ। ਕਹਿੰਦਾ, ਗੱਲ ਇਹ ਹੈ ਕਿ ਜਿੰਨੀ ਮੈਨੂੰ ਕਮਾਈ ਹੁੰਦੀ ਹੈ, ਉਹਦੇ ਵਿੱਚੋਂ ਅੱਧੀ ਕਮਾਈ ਹੈ ਜਿਹੜੀ, ਉਹ ਮੈਂ ਆਪਣੇ ਘੋੜੇ ਨੂੰ ਚਾਰਾ ਖਰੀਦਣ ਵਾਸਤੇ ਲਗਾ ਦਿੰਦਾ, ਵਰਤ ਲੈਂਦਾ ਹਾਂ। ਬਾਕੀ ਮੈਨੂੰ ਟਾਂਗਾ ਸ਼ਿੰਗਾਰਨ ਦਾ ਬੜਾ ਸ਼ੌਕ ਹੈ। ਅੱਧੀ ਜਿਹੜੀ ਮੇਰੀ ਕਮਾਈ ਹੈ, ਉਹ ਮੈਂ ਆਪਣੇ ਟਾਂਗੇ ਨੂੰ ਸ਼ਿੰਗਾਰ ਕੇ ਰੱਖਦਾ। ਇਸ ਕਰਕੇ ਜਿਹੜੀ ਮੇਰੀ ਅੱਧੀ ਕਮਾਈ ਹੈ, ਉਹ ਟਾਂਗੇ ਦੇ ਸ਼ਿੰਗਾਰ ਤੇ ਲੱਗ ਜਾਂਦੀ ਹੈ। ਉਹ ਫਿਰ ਕਹਿੰਦਾ, ਤੁਹਾਨੂੰ ਬਚਦਾ ਕੀ ਹੈ ਜੀ? ਫਿਰ ਕਹਿੰਦਾ ਕਹਿੰਦਾ ਮੈਨੂੰ ਤਾਂ ਕੇਵਲ ਹੂਟੇ ਬਚਦੇ ਨੇ। ਉਹ ਜਿਹੜਾ ਸਾਡਾ ਹਾਲ ਹੈ ਸਾਡੇ ਲੇਖਕਾਂ ਮਿੱਤਰਾਂ ਦਾ, ਕਿ ਸਾਰੀ ਜ਼ਿੰਦਗੀ ਤੁਸੀਂ ਕਲਮਾਂ ਚਲਾਉਂਦੇ ਹੋ, ਕੀ ਬਚਦਾ ਹੈ ਤੁਹਾਨੂੰ? ਹੂਟੇ ਬਚਦੇ ਹਨ। ਪਰ ਤੁਸੀਂ ਧੰਨ ਹੋ ਜਿਹੜੇ ਕਲਮਾਂ ਦੇ ਰਾਹੀਂ ਬਹੁਤ ਵੱਡੀ ਸੇਧ ਹੈ ਜਿਹੜੀ ਉਹ ਪ੍ਰਦਾਨ ਕਰ ਰਹੇ ਹੋ। ਰਿਸ਼ਤੇ ਰੂਹਾਂ ਦੇ ਬਾਰੇ ਸਾਡੇ ਅਰਸ਼ ਸਾਹਿਬ ਨੇ, ਪਤੰਗ ਸਾਹਿਬ ਨੇ ਮੇਰੇ ਸਾਹਮਣੇ ਬੈਠੇ ਕੁਝ ਵਿਦਵਾਨ ਦੋਸਤਾਂ ਨੇ ਬੜੀ ਅੱਛੀ ਚਰਚਾ ਕੀਤੀ ਹੈ ਔਰ ਜਦੋਂ ਗੋਸਲ ਸਾਹਿਬ ਨੇ ਮੈਨੂੰ ਇਸ ਪੁਸਤਕ ਦੇ ਬਾਰੇ ਦੱਸਿਆ ਤਾਂ ਇਸ ਪੱਖ ਤੋਂ ਵੀ ਮੇਰੇ ਲਈ ਇਹ ਇੱਕ ਖਾਸ ਮੌਕਾ ਸੀ ਕਿ ਸਿੱਧੂ ਸਾਹਿਬ ਨੇ ਇਸ ਪੁਸਤਕ ਦੇ ਵਿੱਚ, ਕਿਉਂਕਿ ਮੈਂ ਸਾਰੀਆਂ ਰਚਨਾਵਾਂ ਪੜ੍ਹੀਆਂ, ਇਹਦੇ ਵਿੱਚ ਜਿਵੇਂ ਜ਼ਿਕਰ ਆਇਆ ਕਿ ਬਾਰ-ਬਾਰ ਰਿਸ਼ਤਿਆਂ ਦੀ ਗੱਲ ਹੋਈ ਹੈ, ਇਹ ਸਾਡੇ ਉਹ ਰਿਸ਼ਤੇ ਨੇ ਜਿਨ੍ਹਾਂ ਬਾਰੇ ਸਿੱਧੂ ਸਾਹਿਬ ਨੇ ਆਪਣੇ ਨਜ਼ਰੀਏ ਤੋਂ ਦੇਖਿਆ। ਇਸ ਤੋਂ ਪਹਿਲਾਂ ਵੀ ਇਹਨਾਂ ਦੀ ਜਿਹੜੀਆਂ ਤਿੰਨ ਕਾਵਿ ਪੁਸਤਕਾਂ ਨੇ, ਸਤਰੰਗੀ ਪੀਂਘ ਹੈ, ਮਹਿਕਦੀ ਮਿੱਟੀ ਹੈ, ਜਜ਼ਬਾਤੀ ਛੱਲਾਂ ਹਨ। ਇਸ ਤੋਂ ਇਲਾਵਾ ਕੁਝ ਉਹਨਾਂ ਦੀ ਜਿਹੜੀਆਂ ਹੋਰ ਲਿਖਤਾਂ ਨੇ, ਉਹ ਜਿਹੜੀਆਂ ਗੋਸਲ ਸਾਹਿਬ ਨੇ ਸੰਪਾਦਿਤ ਕੀਤੀਆਂ ਪੁਸਤਕਾਂ, ਉਹਦੇ ਵਿੱਚ ਵੀ ਸਿੱਧੂ ਸਾਹਿਬ ਦੀਆਂ ਜਿਹੜੀਆਂ ਰਚਨਾਵਾਂ ਨੇ ਉਹ ਸ਼ਾਮਲ ਹਨ। ਜਦੋਂ ਅਸੀਂ ਕਿਸੇ ਲੇਖਕ ਦੀ ਰਚਨਾ ਦਾ ਮੁਤਾਲਿਆ ਕਰਦਾ ਹਾਂ ਕਰਦੇ ਹਾਂ, ਉਹਦਾ ਅਧਿਐਨ ਕਰਦੇ ਹਾਂ, ਤਾਂ ਅਸੀਂ ਕਈ ਪੱਖਾਂ ਤੋਂ ਉਸ ਨੂੰ ਦੇਖਦੇ ਹਾਂ। ਮੈਂ ਜਦੋਂ ਇਸ ਕਿਤਾਬ ਨੂੰ ਪੜ੍ਹ ਰਿਹਾ ਸੀ, ਮੈਂ ਕੁਝ ਨੁਕਤੇ ਨੇ ਜਿਹੜੇ ਇਸ ਕਿਤਾਬ ਦੇ ਹਵਾਲੇ ਨਾਲ ਉਹ ਮੈਂ ਸਾਂਝੇ ਕੀਤੇ ਨੇ, ਜਿਹੜੇ ਕਿ ਤੁਹਾਡੇ ਨਾਲ ਉਹਨਾਂ ਦਾ ਜਿਹੜਾ ਜ਼ਿਕਰ ਕਰਨਾ ਹੈ ਉਹ ਜ਼ਰੂਰੀ ਹੁੰਦਾ। ਸਭ ਤੋਂ ਪਹਿਲਾਂ ਇਸ ਪੁਸਤਕ ਦਾ ਜਿਹੜਾ ਨਾਮ ਹੈ ਰਿਸ਼ਤੇ ਰੂਹਾਂ ਦੇ, ਅਸੀਂ ਪੁਸਤਕ ਦੀਆਂ ਜਿਹੜੀਆਂ ਕਵਿਤਾਵਾਂ ਨੇ, ਇਹਦੇ ਵਿੱਚ ਕਵਿਤਾਵਾਂ ਵੀ ਨੇ, ਇਹਦੇ ਵਿੱਚ ਗੀਤ ਵੀ ਨੇ ਔਰ ਇਹਦੇ ਵਿੱਚ ਗਜ਼ਲਾਂ ਵੀ ਸ਼ਾਮਲ ਨੇ। ਜਦੋਂ ਇਸ ਪੁਸਤਕ ਦੇ ਟਾਈਟਲ ਦੀ ਗੱਲ ਚੱਲੀ, ਇਹਦੇ ਵਿੱਚ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਕਿ ਜਿਸ ਬੱਚੀ ਨੇ ਟਾਈਟਲ ਬਣਾਇਆ ਹੈ, ਜਿਨ੍ਹਾਂ ਨੇ ਟਾਈਟਲ ਬਣਾਇਆ ਹੈ, ਉਹਨਾਂ ਨੇ ਦਿਲ ਦੇ ਵਿੱਚੋਂ ਜਿਹੜਾ ਖੂਨ ਨਿਕਲਦਾ ਹੋਇਆ ਦਿਖਾਇਆ ਹੈ। ਇਹ ਦਿਲ ਦਾ ਜਿਹੜੇ ਵਿੱਚੋਂ ਖੂਨ ਨਿਕਲਣਾ, ਇਹ ਸਾਡਾ ਇੱਕ ਪ੍ਰਤੀਕਾਤਮਕ ਟਾਈਟਲ ਹੈ ਕਿ ਸਾਡੇ ਰਿਸ਼ਤੇ ਨੇ ਜਿਹੜੇ, ਉਹਨਾਂ ਦਾ ਭੋਗ ਪੈ ਚੁੱਕਾ ਹੈ। ਇਸ ਵੇਲੇ ਉਹ ਉਹਨਾਂ ਦੇ ਵਿੱਚੋਂ ਵੀ ਜਿਹੜੇ ਸਾਡੇ ਪਾਕੀਜ਼ ਜਿਹੜਾ ਪਵਿੱਤਰ ਰਿਸ਼ਤਾ ਸੀ, ਉਹ ਤਾਰ-ਤਾਰ ਹੋ ਚੁੱਕਿਆ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਗੌਰ ਨਾਲ ਦੇਖੋਗੇ, ਅਖੀਰ ਦੇ ਵਿੱਚ ਜਿਹੜਾ ਤੁਸੀਂ ਪੀਲਾ ਸਰਕਲ ਦੇਖ ਰਹੇ ਹੋ, ਇਹਦੇ ਵਿੱਚ ਇੱਕ ਔਰਤ ਹੈ ਜਿਹੜੀ, ਇੱਕ ਬੱਚੀ ਹੈ ਜਿਹੜੀ, ਉਹ ਵੀ ਖੜੀ ਹੋਈ ਤੁਸੀਂ ਦੇਖੋਗੇ। ਉਹ ਇਕੱਲੀ ਔਰਤ ਦਾ ਦਰਸਾਉਣਾ ਕਿ ਇਸ ਵੇਲੇ ਉਹ ਇਕੱਲੀ ਹੈ ਇਸ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਕਿਉਂਕਿ ਜਿੰਨੇ ਵੀ ਉਸ ਦੇ ਰਿਸ਼ਤੇ ਸੀ ਇਸ ਵੇਲੇ ਉਹ ਤਾਰ-ਤਾਰ ਹੋ ਚੁੱਕੇ ਨੇ। ਭਾਵੇਂ ਮਾਂ ਪਿਓ ਦਾ ਰਿਸ਼ਤਾ ਸੀ, ਭਾਵੇਂ ਪੁੱਤ ਮਾਂ ਦਾ ਰਿਸ਼ਤਾ ਸੀ, ਭਾਵੇਂ ਖਾਵੰਦ ਦਾ ਰਿਸ਼ਤਾ ਸੀ, ਭਾਵੇਂ ਮਾਸੀ, ਨਾਨੀ, ਚਾਚੀ, ਤਾਈ, ਕਿਹੜਾ ਰਿਸ਼ਤਾ ਸੀ ਜਿਹਦੇ ਵਿੱਚ ਉਹ ਅੱਜ ਮਲੀਨਤਾ ਜਿਹੜੀ ਹੈ ਉਹ ਪੈਦਾ ਨਹੀਂ ਹੋਈ। ਪਰਸੋਂ ਦੀ ਖਬਰ ਹੀ ਤੁਸੀਂ ਪੜ੍ਹੀ ਹੋਏਗੀ, ਇੱਕ ਨੌਜਵਾਨ ਨੇ ਕੇਵਲ ਤੀਹ ਰੁਪਏ ਪਿੱਛੇ ਆਪਣੀ ਮਾਂ ਦੀਆਂ ਦੋਨੋਂ ਟੰਗਾਂ ਤੋੜ ਦਿੱਤੀਆਂ।
ਤੁਸੀਂ ਰੋਜ਼ਾਨਾ ਖਬਰਾਂ ਪੜ੍ਹਦੇ ਹੋ ਕਿ ਜਦੋਂ ਕੋਈ ਵਿਅਕਤੀ ਸਮਾਜ ਦੇ ਵਿੱਚ ਇਹਨਾਂ ਰਿਸ਼ਤਿਆਂ ਦਾ ਘਾਣ ਕਰਦਾ ਹੈ ਤਾਂ ਉਹਦੇ ਨਾਲ ਕੀ ਹੁੰਦਾ ਹੈ। ਤਿੰਨ ਤਰ੍ਹਾਂ ਦੇ ਰਿਸ਼ਤੇ ਨੇ ਜਿਹੜੇ ਸਿੱਧੂ ਸਾਹਿਬ ਨੇ ਇਸ ਕਿਤਾਬ ਦੇ ਵਿੱਚ ਉਹਨਾਂ ਦਾ ਵਰਣਨ ਕੀਤਾ ਹੈ। ਬੱਚਿਆਂ ਦੀ, ਕਿਉਂਕਿ ਮੇਰਾ ਜਿਹੜਾ ਸੰਬੰਧ ਹੈ ਉਹ ਬਾਲ ਸਾਹਿਤ ਨਾਲ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਫਰਮਾਨ ਹੈ ਕਿ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਸਭ ਹੀ ਨਾਮ।
ਬਾਲ ਜਵਾਨੀ ਅਰ ਬਿਰਧ ਫੁਨ, ਬਚਪਨ ਦੇ ਰਿਸ਼ਤੇ ਨੇ ਜੇ, ਜਵਾਨੀ ਦੇ ਰਿਸ਼ਤੇ ਹੋਰ ਔਰ ਬਿਰਧ ਅਵਸਥਾ ਦੇ ਜਿਹੜੇ ਰਿਸ਼ਤੇ ਨੇ ਸਾਡੇ ਉਹ ਹੋਰ ਨੇ। ਜਦੋਂ ਸਿੱਧੂ ਹੋਰਾਂ ਨੇ ਇਹ ਲਿਖਦੇ ਨੇ ਕਿ ਬਚਪਨ ਬੱਚਿਆਂ ਦਾ ਰਿਸ਼ਤਾ ਵੀ ਅਜ਼ਮ ਨਜ਼ਾਰਾ ਏ, ਇੱਕ ਦੂਜੇ ਦਾ ਹੁੰਦਾ ਬਹੁਤ ਸਹਾਰਾ ਏ, ਬੱਚਿਆਂ ਦੇ ਬੱਚਿਆਂ ਦੀ ਖਿੱਚ ਵੀ ਲੂੰਦੀ ਏ, ਹਰ ਰਿਸ਼ਤੇ ਵਿੱਚ ਖਿੱਚ ਵੱਖਰੀ ਹੁੰਦੀ ਏ। ਇਹ ਜਿਹੜਾ ਸਾਡਾ ਬਚਪਨ ਸੀ ਨਾ, ਜਿਹਦੇ ਬਾਰੇ ਪ੍ਰੋਫੈਸਰ ਮੋਹਨ ਸਿੰਘ ਨੇ ਵੀ ਲਿਖਿਆ ਸੀ ਕਿ ਬੱਚੇ ਜਿਹਾ ਨਾ ਮੇਵਾ ਡਿੱਠਾ, ਜਿਤਨਾ ਕੱਚਾ ਉਤਨਾ ਮਿੱਠਾ।
ਅੱਧਾ ਘੰਟਾ ਲੱਗੇਗਾ।
ਉਸ ਬੱਚੇ ਦੀ ਜਿਹੜੀ ਹੈ ਅੱਜ ਉਹ ਜਿਹੜਾ ਰਿਸ਼ਤਾ ਸੀਗਾ ਮਾਂ ਦੇ ਨਾਲ, ਪਿਓ ਦੇ ਨਾਲ, ਉਹ ਵੀ ਰਿਸ਼ਤੇ ਨੇ ਜਿਹੜੇ ਬਚਪਨ ਦੇ ਉਹ ਸਾਡੇ ਤਾਰ-ਤਾਰ ਹੋ ਚੁੱਕੇ ਨੇ। ਇਹ ਬਚਪਨ ਦੇ ਰਿਸ਼ਤੇ ਦੀ ਗੱਲ ਕਰਦੇ ਨੇ ਔਰ ਉਹਦੇ ਨਾਲ ਜਿਹੜਾ ਬੱਚਿਆਂ ਦਾ ਰਿਸ਼ਤਾ ਸੱਭਿਆਚਾਰ ਦੇ ਨਾਲੋਂ, ਜਿਵੇਂ ਗੱਲ ਵੀ ਹੋਈ ਹੈ, ਉਹ ਵੀ ਤਾਰ-ਤਾਰ ਹੁੰਦਾ ਜਾ ਰਿਹਾ ਹੈ। ਹੁਣ ਜਦੋਂ ਇੱਕ ਇਹਨਾਂ ਦੀ ਕਵਿਤਾ ਹੈ ਮਸਲੇ ਦਾ ਹੱਲ, ਉਹਦੇ ਵਿੱਚ ਜ਼ਿਕਰ ਕਰਦੇ ਨੇ ਇਹ ਕਿ ਨਵੀਂ ਪੀੜ੍ਹੀ ਨੂੰ ਮਾਂ ਬੋਲੀ ਦੇ ਨਾਲ ਵੀ ਜੋੜਾਂਗੇ। ਇੱਕ ਸੁਨੇਹਾ ਹੈ, ਇੱਕ ਪੈਗਾਮ ਹੈ, ਪੰਜਾਬੀ ਸੱਭਿਆਚਾਰ ਤੋਂ ਨਾ ਕਦੇ ਨਾਤਾ ਤੋੜਾਂਗੇ। ਔਰ ਤੁਸੀਂ ਇਹ ਜਦੋਂ ਸਤਰਾਂ ਇਸ ਤਰ੍ਹਾਂ ਦੇ ਲਿਖਦੇ ਨੇ ਤਾਂ ਇਹ ਇਸ਼ਾਰਾ ਸਾਡੇ ਉਹ ਟੁੱਟ ਰਹੇ ਰਿਸ਼ਤੇ ਵੱਲ ਕਰ ਰਹੇ ਨੇ ਕਿ ਜਦੋਂ ਅਸੀਂ ਮਾਤਾ ਜੀ, ਪਿਤਾ ਜੀ, ਅੰਮੀ ਜਾਨ, ਦਾਦਾ ਜੀ, ਬਾਬਾ ਜੀ ਕਹਿੰਦੇ ਸੀ, ਉਹ ਰਿਸ਼ਤੇ ਸੀ ਜਿਹੜੇ ਸਾਡੇ ਉਹ ਖਤਮ ਹੋ ਕੇ ਮੌਮ ਦੇ ਵਿੱਚ ਤਬਦੀਲ ਹੋ ਗਏ, ਡੈਡ ਦੇ ਵਿੱਚ ਤਬਦੀਲ ਹੋ ਗਏ, ਗ੍ਰੈਂਡ ਪਾ, ਗ੍ਰੈਂਡ ਮਾ, ਇਹਦੇ ਵਿੱਚੋਂ ਮੌਮ, ਇਹਦੇ ਵਿੱਚੋਂ ਤਬਦੀਲ ਹੋ ਕੇ ਰਹਿ ਗਏ। ਸਾਡੇ ਰਿਸ਼ਤਿਆਂ ਦੀ ਜਿਹੜੀ ਸਾਂਝ ਸੀ ਉਹ ਇਸ ਵੇਲੇ ਟੁੱਟ ਚੁੱਕੀ ਹੈ। ਜਦੋਂ ਇੱਥੋਂ ਨੌਜਵਾਨ ਪੀੜ੍ਹੀ ਵਿਦੇਸ਼ਾਂ ਜਾਂਦੀ ਹੈ ਤਾਂ ਜਿਹੜਾ ਕਰਨੈਲ ਸਿੰਘ ਹੈ ਉਹ ਉੱਥੇ ਜਾ ਕੇ ਕੈਲੀ ਬਣ ਜਾਂਦਾ ਹੈ, ਜਰਨੈਲ ਸਿੰਘ ਹੈ ਜਿਹੜਾ ਉੱਥੇ ਜਾ ਕੇ ਜੈਲੀ ਬਣ ਜਾਂਦਾ ਹੈ। ਆਪਣੀ ਵਿਰਾਸਤ, ਆਪਣੀ ਸੱਭਿਆਚਾਰ, ਆਪਣੇ ਜਿਹੜੇ ਰਿਸ਼ਤੇ ਸੀ ਇਸ ਤਰ੍ਹਾਂ ਤਾਰ-ਤਾਰ ਹੁੰਦੇ ਜਾ ਰਹੇ ਨੇ। ਇਹਨਾਂ ਦੇ ਇੱਕ ਹੋਰ ਇਹਦੇ ਵਿੱਚ ਬੰਦ ਹੈ ਕਿ ਹਰ ਇੱਕ ਰਿਸ਼ਤੇ ਦਾ ਮਹੱਤਵ ਹੈ ਜਿਹੜਾ ਉਹ ਕਿਵੇਂ ਦਰਸਾਇਆ ਜਾਂਦਾ ਹੈ। ਪਹਿਲਾ ਰਿਸ਼ਤਾ ਮਾਂ ਪਿਓ ਭੈਣ ਭਰਾਵਾਂ ਦਾ, ਤੁਸੀਂ ਦੇਖੋ ਕਿ ਰਿਸ਼ਤਿਆਂ ਨੂੰ ਕਿਵੇਂ ਬੰਨਿਆ ਹੈ। ਬੋਹੜ ਵਰਗੀਆਂ ਠੰਡੀਆਂ ਗੂੜੀਆਂ ਛਾਵਾਂ ਦਾ, ਜ਼ਿੰਦਗੀ ਦੀ ਹਰ ਗੋਂਦ ਇਹਨਾਂ ਨਾਲ ਹੁੰਦੀ ਏ।
ਹਰ ਰਿਸ਼ਤੇ ਵਿੱਚ ਖਿੱਚ ਵੱਖਰੀ ਹੁੰਦੀ ਏ। ਉਹ ਰਿਸ਼ਤੇ ਦੀ ਜਿਹੜੀ ਖਿੱਚ ਸੀ, ਸਿੱਧੂ ਹੋਰੀ ਇਹ ਇਸ਼ਾ- ਇਸ਼ਾਰਾ ਕਰਦੇ ਨੇ ਕਿ ਇਹ ਰਿਸ਼ਤੇ ਤਾਂ ਸਾਨੂੰ ਆਪਸ ਵਿੱਚ ਜੋੜਦੇ ਸੀ, ਲੇਕਿਨ ਉਹ ਜਿਹੜੀ ਖਿੱਚ ਸੀ, ਜਿਹੜੀਆਂ ਸਾਂਝ ਦੀਆਂ ਤੰਦਾਂ ਸਨ, ਉਹ ਅੱਜ ਬਿਲਕੁਲ ਤਾਰ-ਤਾਰ ਹੋ ਚੁੱਕੀਆਂ ਨੇ। ਪਵਿੱਤਰ ਰਿਸ਼ਤਿਆਂ ਦੀ ਗੱਲ ਕਰਦਿਆਂ ਦੁਖਾਂਤਕ ਪਲਾਂ ਨੂੰ ਇੱਕ ਇਹਨਾਂ ਦੀ ਬੜੀ ਖੂਬਸੂਰਤ ਕਵਿਤਾ ਹੈ, ਦਰਦ ਵਿਛੋੜੇ ਦਾ ਸੰਤਾਲੀ ਦੇ ਫੋੜੇ ਦਾ। ਜ਼ਿਕਰ ਹੋਇਆ ਕਿ ਜਿਨ੍ਹਾਂ ਲੋਕਾਂ ਨੇ ਸੰਤਾਲੀ ਦਾ ਦਰਦ ਹੰਢਾਇਆ, ਉਸ ਖੌਫਨਾਕ ਮੰਜ਼ਰ ਨੂੰ, ਉਸ ਦਰਦ ਨੂੰ ਉਹੋ ਹੀ ਲੋਕ ਜ਼ਿਆਦਾ ਮਹਿਸੂਸ ਕਰ ਸਕਦੇ ਨੇ। ਸਾਡੇ ਜਨਮ ਤਾਂ ਸੰਤਾਲੀ ਤੋਂ ਬਾਅਦ ਦਾ ਹੁੰਦਾ ਹੈ, ਇਸ ਕਰਕੇ ਅਸੀਂ ਤੇ ਸਾਹਿਤ ਦੇ ਜ਼ਰੀਏ ਜੋ ਪੜ੍ਹਿਆ ਹੈ ਜਾਂ ਜੋ ਫਿਲਮਾਂ ਦੇਖਦੇ ਹਾਂ, ਉਹਦੇ ਰਾਹੀਂ ਸਾਡੇ ਮਨ ਦੇ ਵਿੱਚ ਉੱਦਾਂ ਦਾ ਅਕਸ ਬਣਿਆ ਹੋਇਆ ਹੈ। ਔਰ ਜਦੋਂ ਸਿੱਧੂ ਸਾਹਿਬ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਕਿ ਮਾਵਾਂ ਦੇ ਪੁੱਤ ਜਦ ਵਿਛੜ ਗਏ, ਭਾਈ ਭਾਈ ਭੈਣਾਂ ਤੋਂ ਪਿਛੜ ਗਏ, ਸਭ ਇੱਕ ਦੂਜੇ ਨੂੰ ਮਿਲਣ ਲਈ ਖੰਭ ਆਪਣੇ ਬੈਠੇ ਤੋਲਦੇ। ਜਦੋਂ ਮਾਵਾਂ ਦੇ ਨਾਲੋਂ ਪੁੱਤ ਵਿਛੜ ਜਾਂਦੇ ਨੇ। ਜਦੋਂ ਮੈਂ ਇਹ ਬੰਦ ਪੜ੍ਹ ਰਿਹਾ ਸੀ ਤਾਂ ਮੈਨੂੰ ਗੁਲਜ਼ਾਰ ਦੀ ਇੱਕ ਕਹਾਣੀ ਹੈ ਰਾਵੀ ਪਾਰ, ਉਹ ਮੇਰੇ ਜ਼ਿਹਨ ਦੇ ਵਿੱਚ ਆਈ। ਹੁਣੀ ਜ਼ਿਕਰ ਹੋਇਆ ਕਿ ਕਈ ਦਰਸ਼ਨ ਨਾਂ ਦੇ ਸਾਡੇ ਵਿਅਕਤੀ ਸੱਜਣ ਮੇਰੇ ਸਾਹਮਣੇ ਬੈਠੇ ਨੇ, ਦਰਸ਼ਨ ਸਿੱਧੂ ਜੀ ਵੀ ਇੱਥੇ ਬੈਠੇ ਨੇ। ਇੱਕ ਵਕਤਾ ਦੇ ਤੌਰ ਤੇ ਦਰਸ਼ਨ ਵੀ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਲੇਕਿਨ ਜਿਹੜੀ ਕਹਾਣੀ ਰਾਵੀ ਪਾਰ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ, ਉਹਦਾ ਨਾਇਕ ਵੀ ਦਰਸ਼ਨ ਹੀ ਹੈ। ਗੁਲਜ਼ਾਰ ਨੇ ਜਦੋਂ ਇਹ ਕਹਾਣੀ ਲਿਖੀ ਸੰਤਾਲੀ ਦੇ ਵਿੱਚ, ਔਰ ਰਾਵੀ ਤੋਂ ਪਾਰ ਤੋਂ ਜਦੋਂ ਟ੍ਰੇਨ ਭਰ ਕੇ ਆ ਰਹੀ ਹੈ ਲੋਕਾਂ ਦੀ, ਉਹਦਾ ਜਿਹੜਾ ਨਾਇਕ ਹੈ ਦਰਸ਼ਨ, ਔਰ ਪੂਰੀ ਜਿਹੜੀ ਛੱਤ ਹੈ ਉਹ ਕਈ ਦੋ ਤਿੰਨ ਦਿਨ ਤੋਂ ਟ੍ਰੇਨ ਹੈ ਜਿਹੜੀ ਉਹ ਉੱਥੇ ਖੜੀ ਹੈ ਔਰ ਲੋਕ ਭਰ ਕੇ ਇੱਧਰ ਨੂੰ ਆ ਰਹੇ ਨੇ, ਔਰ ਜਿਹੜੀ ਛੱਤ ਹੈ ਉਸ ਦੀ ਟ੍ਰੇਨ ਦੀ, ਉਹਦੇ ਵਿੱਚੋਂ ਇੱਕ ਉਹ ਔਰਤ ਵੀ ਚੜ੍ਹਦੀ ਹੈ ਜਿਹਦੇ ਕੋਲ ਦੋ ਬੱਚੇ ਨੇ ਉਸਦੇ, ਔਰ ਬੜੀ ਮੁਸ਼ਕਲ ਦੇ ਨਾਲ ਉਹ ਛੱਤ ਦੇ ਉੱਪਰ ਚੜ੍ਹਾਉਂਦੇ ਨੇ ਟ੍ਰੇਨ ਦੇ ਉੱਪਰ, ਖਚਾ ਖੱਚ ਜਿਹੜੀ ਉਹ ਟ੍ਰੇਨ ਭਰੀ ਪਈ ਹੈ। ਔਰ ਜਦੋਂ ਉਹ ਟ੍ਰੇਨ ਉੱਥੋਂ ਚੱਲਦੀ ਹੈ, ਲਾਹੌਰ ਤੋਂ ਅੰਮ੍ਰਿਤਸਰ ਆ ਰਹੀ ਹੁੰਦੀ ਹੈ, ਤਾਂ ਆਉਂਦੇ ਆਉਂਦੇ ਕੀ ਹੈ ਕਿ ਉਹਦਾ ਜਿਹੜਾ ਇੱਕ ਬੱਚਾ ਹੈ ਉਸ ਔਰਤ ਦਾ, ਦੋਨੋਂ ਬੱਚੇ ਮਾਸੂਮ ਬੱਚੇ ਨੇ, ਉਹਨੇ ਆਪਣੀ ਛਾਤੀ ਦੇ ਨਾਲ ਲਗਾਏ ਹੋਏ ਨੇ, ਔਰ ਇੱਕ ਬੱਚਾ ਜਿਹੜਾ ਹੈ ਉਹ ਬਿਮਾਰ ਚੱਲ ਰਿਹਾ ਸੀ ਕਈ ਦਿਨ ਤੋਂ। ਫਿਰ ਉਸ ਨੂੰ ਰਾਏ ਦਿੱਤੀ ਜਾਂਦੀ ਹੈ, ਜਦੋਂ ਉਹ ਬੱਚਾ ਹੈ ਜਿਹੜਾ ਉਹ ਟ੍ਰੇਨ ਦੇ ਵਿੱਚ ਹੀ ਮਾਂ ਦੇ ਨਾਲ ਛਾਤੀ ਦੇ ਨਾਲ ਲੱਗਿਆ ਹੋਇਆ ਜਿਹੜਾ ਉਹ ਮਰ ਜਾਂਦਾ ਹੈ ਇੱਕ ਬੱਚਾ। ਹੁਣ ਉਹਦੇ ਵਿੱਚੋਂ ਉਸ ਨੂੰ ਕੁਝ ਸਿਆਣੇ ਬੰਦੇ ਬੈਠੇ ਨੇ, ਉਹਨੂੰ ਸਲਾਹ ਦਿੰਦੇ ਨੇ ਕਿ ਜਦੋਂ ਇਹ ਗੱਡੀ ਰਾਵੀ ਪੁਲ ਤੋਂ ਗੁਜ਼ਰੇਗੀ ਤਾਂ ਜਿਹੜੀ ਮਾਂ ਹੈ, ਤੂੰ ਇਸ ਤਰ੍ਹਾਂ ਕਰੀਂ, ਇਹਦੇ ਕੋਲੋਂ ਬੱਚਾ ਲੈ ਕੇ, ਮਰਿਆ ਹੋਇਆ ਜਿਹੜਾ ਬੱਚਾ ਹੈ, ਮਾਂ ਨੇ ਦੋਨੋਂ ਬੱਚੇ ਨੇ ਛਾਤੀ ਦੇ ਨਾਲ ਲਗਾਏ ਹੋਏ ਨੇ ਔਰ ਮਾਂ ਬੇਹੋਸ਼ੀ ਦੀ ਅਵਸਥਾ ਵਿੱਚ ਹੈ। ਜਦੋਂ ਟ੍ਰੇਨ ਜਿਹੜੀ ਰਾਵੀ ਪੁਲ ਤੋਂ ਗੁਜ਼ਰੇਗੀ, ਤੂੰ ਇਸ ਬੱਚੇ ਨੂੰ ਰਾਵੀ ਦੇ ਵਿੱਚ ਹੈ ਜਿਹੜਾ ਸੁੱਟ ਦੇਵੀਂ, ਪ੍ਰਵਾਹ ਕਰ ਦੇਵੀਂ। ਇਸ ਤੋਂ ਹੁਣ ਜਿਹੜਾ ਹੈ ਇਹ ਉਹ ਆਪਣੇ ਕੋਲੇ ਇਸ ਤੋਂ ਇਲਾਵਾ ਕੋਈ ਹੱਲ ਨਹੀਂ ਹੋਏਗਾ। ਇਹ ਉਸ ਮੰਜ਼ਰ ਦੀ ਗੱਲ ਕਰ ਰਿਹਾ ਹਾਂ ਜਿਨ੍ਹਾਂ ਲੋਕਾਂ ਨੇ ਉਹ ਮੰਜ਼ਰ ਦੇਖਿਆ। ਟ੍ਰੇਨ ਚੱਲ ਰਹੀ ਹੈ ਇਸ ਵੇਲੇ, ਲਾਹੌਰ ਤੋਂ ਰਵਾਨਾ ਹੋ ਗਈ ਹੈ ਅੰਮ੍ਰਿਤਸਰ ਆਉਣ ਨੂੰ, ਔਰ ਜਦੋਂ ਰਾਵੀ ਪਾਰ ਤੋਂ ਗੱਡੀ ਹੌਲੀ ਹੌਲੀ ਤੇਜ਼ ਹੁੰਦੀ ਹੋਈ ਰਾਵੀ ਪਾਰ ਤੋਂ ਤੇਜ਼ ਹੋ ਕੇ ਲੰਘਣ ਲੱਗਦੀ ਹੈ, ਤਾਂ ਜਿਹੜਾ ਉਹਦਾ ਘਰ ਵਾਲਾ ਹੈ ਉਹ ਫਟਾਫਟ ਕੀ ਕਰਦਾ ਹੈ, ਮਾਂ ਦੇ ਨਾਲੋਂ ਜਿਹੜਾ ਮਰਿਆ ਹੋਇਆ ਬੱਚਾ ਹੈ ਉਹ ਉਸ ਨਾਲੋਂ ਖੋਹ ਕੇ, ਉਹਦੀ ਛਾਤੀ ਦੇ ਨਾਲ ਚਿੰਬੜੇ ਹੋਏ ਬੱਚੇ ਨੂੰ ਖੋਹ ਕੇ ਰਾਵੀ ਦਰਿਆ ਦੇ ਵਿੱਚ ਸੁੱਟ ਦਿੰਦਾ ਹੈ। ਇਸ ਵੇਲੇ ਜਿਹੜੀ ਕਹਾਣੀ ਹੈ ਉਹ ਚਰਮ ਸੀਮਾ ਤੇ ਜਾਂਦੀ ਹੈ। ਹੁੰਦਾ ਕੀ ਹੈ ਕਿ ਜਦੋਂ ਉਸਨੇ ਬੱਚਾ ਸੁੱਟਿਆ ਰਾਵੀ ਵਿੱਚ, ਉਸਨੇ ਜ਼ਿੰਦਾ ਬੱਚਾ ਸੁੱਟ ਦਿੱਤਾ, ਮਰਿਆ ਹੋਇਆ ਬੱਚਾ ਜਿਹੜਾ ਸੀ ਉਹ ਮਾਂ ਦੀ ਛਾਤੀ ਦੇ ਨਾਲ ਲੱਗਿਆ ਹੋਇਆ ਦੁੱਧ ਚੁੰਘ ਰਿਹਾ ਸੀ। ਉਹ ਉਹਦਾ ਜਿਹੜਾ ਸੀ ਦੁੱਧ ਦੇ ਨਾਲ ਉਹ ਬੱਚਾ ਸੀ ਜਿਹੜਾ ਚਿੰਬੜਿਆ ਹੋਇਆ ਸੀ। ਇਹ ਜਿਹੜਾ ਦਰਦਨਾਕ ਖੌਫ ਹੈ, ਇਹ ਜਿਹੜਾ ਮੰਜ਼ਰ ਹੈ, ਇਸ ਦਾ ਦਰਦ ਉਹੀ ਲੋਕ ਜਾਣ ਸਕਦੇ ਨੇ ਜਿਨ੍ਹਾਂ ਨੇ ਉਹ ਜਿਹੜਾ ਸੀ ਉਹ ਦੇਖਿਆ। ਸਿੱਧੂ ਹੋਰਾਂ ਦੀਆਂ ਜਿਹੜੀਆਂ ਮੈਂ ਕਵਿਤਾਵਾਂ ਪੜ੍ਹ ਰਿਹਾ ਸੀ, ਇਹਨਾਂ ਦੇ ਵਿੱਚ ਵੀ ਸਾਡਾ ਦਰਦ ਛੁਪਿਆ ਹੋਇਆ ਹੈ। ਅਸੀਂ ਬਚਪਨ ਦੀ ਗੱਲ ਕਰਦੇ ਹਾਂ, ਗੋਸਲ ਸਾਹਿਬ ਨੇ ਇੱਕ ਬੜੀ ਇਹਦੇ ਵਿੱਚ ਜਦੋਂ ਇਹਨਾਂ ਬਾਰੇ ਲਿਖਦੇ ਨੇ ਤਾਂ ਉਹਦੇ ਵਿੱਚ ਇੱਕ ਇਹ ਵੀ ਗੱਲ ਕਰਦੇ ਨੇ ਕਿ ਜਿਹੜੀ ਸਿੱਧੂ ਦੀਆਂ ਕਵਿਤਾਵਾਂ ਨੇ ਨਾ, ਇਹਦੇ ਵਿੱਚ ਜਿਹੜੇ ਸਾਡੇ ਰਿਸ਼ਤੇ ਟੁੱਟ ਰਹੇ ਨੇ, ਤਾਰ-ਤਾਰ ਹੋ ਰਹੇ ਨੇ, ਉਹਦੇ ਵਿੱਚ ਸਾਡੇ ਨਵੀਂ ਪੀੜ੍ਹੀ ਹੈ ਜਿਹੜੀ ਸਾਡੀ ਸੋਸ਼ਲ ਮੀਡੀਆ ਜਿਹੜਾ ਉਹਦੇ ਵਿੱਚ ਬਹੁਤ ਵੱਡੀ ਹੱਦ ਤੱਕ ਹੈ ਜਿਹੜਾ ਉਹ ਜ਼ਿੰਮੇਵਾਰੀ, ਗੈਰ ਜ਼ਿੰਮੇਵਾਰੀ ਹੈ ਜਿਹੜੀ ਉਹ ਨਿਭਾ ਰਿਹਾ ਹੈ। ਅੱਜ ਸਾਡੇ ਨਿੱਕੇ ਜਿਹੇ ਬੱਚੇ ਤੋਂ ਮੋਬਾਈਲ ਲੈ ਕੇ ਦੇਖੋ, ਉਹ ਕਿਸ ਤਰ੍ਹਾਂ ਤੁਹਾਨੂੰ ਖਾਣ ਨੂੰ ਪਏਗਾ, ਕਿਸ ਤਰ੍ਹਾਂ ਤੁਹਾਡੀਆਂ ਚੀਜ਼ਾਂ ਭੰਨੇਗਾ। ਆਸਟ੍ਰੇਲੀਆ ਨੇ ਹੁਣੀ ਥੋੜ੍ਹੇ ਦਿਨ ਪਹਿਲਾਂ ਇੱਕ ਫੈਸਲਾ ਕੀਤਾ ਹੈ ਕਿ ਸੋਲਾਂ ਸਾਲ ਦੀ ਤੱਕ ਦੀ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਉੱਪਰ ਇੱਕ ਬੈਨ ਹੈ ਜਿਹੜਾ ਉਹ ਬੰਦਿਸ਼ ਹੈ ਜਿਹੜੀ ਉੱਥੇ ਆਇਦ ਕਰ ਦਿੱਤੀ ਹੈ ਕਿ ਸੋਲਾਂ ਸਾਲ ਦੇ ਬੱਚੇ ਆਸਟ੍ਰੇਲੀਆ ਦੇ ਵਿੱਚ ਕੋਈ ਵੀ ਜਿਹੜਾ ਬੱਚਾ ਹੈ ਮੋਬਾਈਲ ਦੀ ਵਰਤੋਂ ਨਹੀਂ ਕਰ ਸਕੇਗਾ, ਨਾ ਉਹ ਸਨੈਪਚੈਟ 'ਤੇ, ਨਾ ਉਹ ਵਟਸਐਪ 'ਤੇ, ਨਾ ਉਹ ਫੇਸਬੁੱਕ 'ਤੇ ਆਪਣਾ ਕੋਈ ਅਕਾਊਂਟ ਬਣਾ ਸਕਦਾ ਹੈ। ਜੇਕਰ ਕੋਈ ਅਕਾਊਂਟ ਬਣਾਏਗਾ ਬੱਚਾ, ਉਹਦੇ ਘਰਦਿਆਂ ਨੂੰ ਇੱਕ ਬੜਾ ਵੱਡਾ ਜਿਹੜਾ ਜੁਰਮਾਨਾ ਹੈ ਉਹ ਅਦਾ ਕਰਨਾ ਪਏਗਾ, ਸਜ਼ਾ ਉਹਨਾਂ ਨੂੰ ਜਿਹੜੀ ਹੈ ਉਹ ਲਗਾਈ ਜਾਏਗੀ। ਇਸ ਕਰਕੇ ਇਹ ਕਿਉਂ ਫੈਸਲਾ ਲਿਆ ਆਸਟ੍ਰੇਲੀਆ ਨੇ? ਸਾਡੇ ਜਿਹੜੇ ਰਿਸ਼ਤਿਆਂ ਦੀ ਗੱਲ ਸਿੱਧੂ ਹੋਰੀਂ ਕਰਦੇ ਨੇ ਨਾ, ਉਹ ਸਾਡੇ ਬੱਚੇ, ਸਾਡੀ ਨਵੀਂ ਪੀੜ੍ਹੀ ਕਿਸ ਤਰ੍ਹਾਂ ਸਾਡੇ ਨਾਲ ਟੁੱਟਦੀ ਜਾ ਰਹੀ ਹੈ, ਇਹ ਉਸੇ ਗੱਲ ਵੱਲ ਹੀ ਇਸ਼ਾਰਾ ਕੀਤਾ ਹੋਇਆ ਹੈ। ਔਰ ਦੂਜੀ ਗੱਲ ਇੱਕ ਹੋਰ ਕਿ ਇਹਦੇ ਵਿੱਚ ਸਿੱਧੂ ਹੋਰਾਂ ਨੇ ਪੰਜਾਬੀ ਸੱਭਿਆਚਾਰ ਦੀ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ, ਬੜੀ ਖੂਬਸੂਰਤੀ ਦੇ ਨਾਲ ਉਹ ਸੁਨੇਹੇ ਦਿੱਤੇ ਨੇ। ਇਹਦੇ ਵਿੱਚ ਤਿੰਨ ਜਾਂ ਚਾਰ ਗਜ਼ਲਾਂ ਵੀ ਨੇ। ਆਮ ਤੌਰ ਤੇ ਜਿਹੜੀ ਗਜ਼ਲ ਹੈ, ਗੀਤਾਂ ਬਾਰੇ ਗੱਲ ਹੋਈ, ਕਵਿਤਾਵਾਂ ਬਾਰੇ ਗੱਲ ਹੋਈ, ਲੇਕਿਨ ਜਿਹੜੀ ਗਜ਼ਲ ਹੈ ਉਹ ਹੈ ਕੀ ਹੈ? ਅਰਸ਼ ਸਾਹਿਬ ਗਜ਼ਲ ਦੇ ਸਾਡੇ ਉਸਤਾਦਾਂ ਦੇ ਵਿੱਚੋਂ ਨੇ। ਫਾਰਸੀ ਜ਼ੁਬਾਨ ਦੇ ਵਿੱਚੋਂ ਜਿਹੜੀ ਗਜ਼ਲ ਹੈ ਉਹ ਸਾਡੇ ਕੋਲੋਂ ਹੁੰਦੀ ਹੋਈ ਪੰਜਾਬੀ ਜ਼ੁਬਾਨ ਦੇ ਵਿੱਚ ਆਉਂਦੀ ਹੈ। ਜਦੋਂ ਪੰਜਾਬੀ ਦੇ ਵਿੱਚ ਗਜ਼ਲ ਲਿਖੀ ਜਾਣ ਲੱਗੀ ਤਾਂ ਇਸ ਦਾ ਉਰਦੂ ਵਾਲਿਆਂ ਨੇ ਮਜ਼ਾਕ ਉਡਾਇਆ ਕਿ ਗਜ਼ਲ ਤੇ ਪੰਜਾਬੀ ਵਿੱਚ, ਲੇਕਿਨ ਪੰਜਾਬੀ ਦੇ ਵਿੱਚ ਵੀ ਜਿਹੜੀ ਗਜ਼ਲ ਸੀ ਉਹ ਬੁਲੰਦੀ ਤੇ ਪਹੁੰਚੀ ਹੈ। ਗਜ਼ਲ ਦੇ ਮਾਅਨੇ ਕੀ ਨੇ ਅਸਲ ਦੇ ਵਿੱਚ? ਗਜ਼ਲ ਦੇ ਵਿੱਚ ਆਬਿਦ ਅਲੀ ਨਾਂ ਦਾ ਇੱਕ ਜਿਹੜਾ ਫਾਰਸੀ ਦਾ ਬੜਾ ਵੱਡਾ ਵਿਦਵਾਨ ਹੈ, ਉਹ ਹੋਇਆ ਹੈ, ਔਰ ਇੱਕ ਫਰਹੰਗੇ ਨਫੀਸੀ ਫਾਰਸੀ ਦਾ ਇੱਕ ਕੋਸ਼ ਹੈ। ਫਰਹੰਗੇ ਨਫੀਸੀ ਦੇ ਵਿੱਚ ਜਿਹੜੇ ਗਜ਼ਲ ਦੇ ਮਾਅਨੇ ਨੇ, ਜੋ ਉਹਦੀ ਪਰਿਭਾਸ਼ਾ ਹੈ ਗਜ਼ਲ ਦੀ, ਉਹ ਇਹ ਦੱਸੀ ਗਈ ਹੈ, ਸੁਖਨ ਵ ਜ਼ਨਾ ਕਰਦਨ, ਅਰਥਾਤ ਜ਼ਨਾਨੀਆਂ ਨਾਲ ਗੱਲਾਂ ਕਰਨਾ, ਔਰਤਾਂ ਨਾਲ ਗੱਲਾਂ ਕਰਨਾ, ਮਹਿਬੂਬਾ ਨਾਲ ਗੱਲਾਂ ਕਰਨਾ। ਗਜ਼ਲ ਦੇ ਇਹ ਮਾਅਨੇ ਦੱਸੇ ਉਹਦੇ ਵਿੱਚ। ਲੇਕਿਨ ਬਾਅਦ ਦੇ ਵਿੱਚ ਜਿਹੜੇ ਸਾਡੇ ਵੱਡੇ ਸ਼ਾਇਰ ਸੀ, ਸਮਾਜਵਾਦੀ ਸ਼ਾਇਰ ਸੀ, ਜਿਹੜੇ ਆਵਾਮ ਦੀ ਗੱਲ ਕਰਦੇ ਸਨ ਕਿ ਜਿਹੜੀ ਗਜ਼ਲ ਹੈ ਕੀ ਸਿਰਫ ਰੋਮਾਂਟਿਕ ਹੀ ਹੋ ਸਕਦੀ ਹੈ? ਇਹ ਪ੍ਰੇਮ ਪਿਆਰ ਮੁਹੱਬਤ ਦੀਆਂ ਗੱਲਾਂ ਹੋ ਸਕਦੀਆਂ ਨੇ ਗਜ਼ਲ 'ਚ, ਇਹਦੇ ਵਿੱਚ ਹੋਰ ਕੋਈ ਗੱਲ ਨਹੀਂ ਹੋ ਸਕਦੀ? ਉਹਨਾਂ ਨੇ ਕਿਹਾ ਹੋ ਸਕਦੀ ਹੈ। ਇਸੇ ਕਰਕੇ ਜਿਹੜੀ ਉਹ ਗਜ਼ਲ ਸੀ ਨਾ, ਜਿਹੜੀ ਨਿੱਜ ਤੱਕ ਹੀ ਮਹਿਦੂਦ ਸੀ, ਨਿੱਜ ਤੱਕ ਹੀ ਸੀਮਿਤ ਸੀ ਗਜ਼ਲ ਤੁਹਾਡੀ, ਪਿਆਰ ਮੁਹੱਬਤ ਦੀਆਂ ਗੱਲਾਂ ਤੱਕ ਸੀਮਿਤ ਸੀ, ਉਹ ਨਿੱਜ ਤੋਂ ਨਿਕਲ ਕੇ ਹੌਲੀ ਹੌਲੀ ਪਰ ਵੱਲ ਆਉਂਦੀ ਹੈ। ਪਰ ਤੋਂ ਭਾਵ ਪਰਾਏ, ਦੂਜੇ ਲੋਕ, ਆਵਾਮ ਲੋਕ, ਉਹਨਾਂ ਦੀ ਵੀ ਗੱਲ ਕਰਦੀ ਹੈ ਇਹ ਗਜ਼ਲ। ਔਰ ਦੂਜੀ ਗੱਲ ਇਹ ਕਿ ਜਦੋਂ ਸਿੱਧੂ ਹੋਰਾਂ ਦੀ ਇਹ ਗਜ਼ਲ ਦੇ ਵਿੱਚ ਇੱਕ ਸੁਨੇਹਾ ਹੈ, ਉਹਦੇ ਵਿੱਚ ਲਿਖਦੇ ਨੇ ਕਿ ਹੱਕ ਆਪਣੇ ਲੈਣ ਦੀ ਖਾਤਰ ਸੰਘਰਸ਼ ਇੱਕ ਅਹਿਮ ਹੈ ਗਹਿਣਾ, ਅਗਾਂਹ ਵਧੂ ਵਿਚਾਰਾਂ ਵਾਲੇ ਮਿੱਤਰਾਂ ਦੀ ਸੰਗਤ ਵਿੱਚ ਰਹਿਣਾ। ਹੁਣ ਤੁਸੀਂ ਦੇਖੋ ਕਿ ਗਜ਼ਲ ਦੇ ਰਾਹੀਂ ਇੱਦਾਂ ਦੀਆਂ ਵੀ ਗੱਲਾਂ ਕੀਤੀਆਂ ਜਾ ਸਕਦੀਆਂ ਨੇ ਕਿ ਭਾਈ ਜ਼ਿੰਦਗੀ ਦੇ ਵਿੱਚ ਇਕੱਲਾ ਪਿਆਰ ਮੁਹੱਬਤ ਇਹੀ ਕੁਛ ਨਹੀਂ ਹੁੰਦਾ, ਜ਼ਿੰਦਗੀ ਦੇ ਵਿੱਚ ਤੁਹਾਨੂੰ ਖੜ੍ਹੇ ਹੋਣ ਵਾਸਤੇ ਸੰਘਰਸ਼ ਦੀ ਬਹੁਤ ਵੱਡੀ ਲੋੜ ਹੈ। ਜ਼ਿੰਦਗੀ ਦਾ ਸਮਾਜਵਾਦ ਆ, ਤਾਂ ਹੀ ਤੁਸੀਂ ਜਿਹੜਾ ਕੁਛ ਭਲਾ ਕਰ ਸਕਦੇ ਹੋ, ਹਨੇਰੇ ਕੋਨਿਆਂ ਨੂੰ ਤਾਂ ਹੀ ਰੁਸ਼ਨਾ ਸਕਦੇ ਹੋ ਜੇਕਰ ਤੁਸੀਂ ਆਵਾਮ ਦੀ ਗੱਲ ਕਰੋ। ਔਰ ਸਿੱਧੂ ਹੋਰਾਂ ਨੇ ਇਸ ਤਰ੍ਹਾਂ ਦੇ ਜਿਹੜੀਆਂ ਸੁਨੇਹੇ ਨੇ ਆਪਣੀ ਇਸ ਗਜ਼ਲ ਦੇ ਵਿੱਚ ਦਿੱਤੇ ਨੇ। ਔਰ ਇਹਦੇ ਨਾਲ ਨਾਲ ਹੀ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਜਦੋਂ ਕੋਈ ਸ਼ਾਇਰ ਮਾਂ ਬੋਲੀ ਵਾਸਤੇ ਲਿਖਦਾ ਹੈ, ਇਹਦੇ ਵਿੱਚੋਂ ਤੁਸੀਂ ਪੜ੍ਹੋਗੇ ਨਾ, ਪੰਜਾਬੀ ਸੱਭਿਆਚਾਰ ਦੇ ਬੜੇ ਖੂਬਸੂਰਤ ਨਮੂਨੇ ਆਉਣਗੇ। ਬੱਚਾ ਜਦੋਂ ਸਕੂਲੇ ਜਾਂਦਾ ਹੈ, ਲੋਹੜੀ ਦਾ ਜਿਹੜਾ ਫੁੱਲ ਸੀ ਮਾਂ ਕਰਦੀ ਸੀ, ਅੱਜ ਲੋਹੜੀ ਦੇ ਫੁੱਲ ਨੂੰ ਕੌਣ ਜਾਣਦਾ ਜੀ?
ਤੁਸੀਂ ਇਹ ਕਿਤਾਬ ਦੇ ਵਿੱਚੋਂ ਬੜੇ ਸੱਭਿਆਚਾਰ ਦੇ ਇਸ ਤਰ੍ਹਾਂ ਦੇ ਬਿੰਬ, ਇਸ ਤਰ੍ਹਾਂ ਦੇ ਪ੍ਰਤੀਕ, ਇਸ ਤਰ੍ਹਾਂ ਦੇ ਸ਼ਬਦ ਪੜ੍ਹੋਗੇ ਜਿਹਤੋਂ ਸਾਡੀ ਨਵੀਂ ਪੀੜ੍ਹੀ ਹੈ ਜਿਹੜੀ ਬਿਲਕੁਲ ਅਣਭਿੱਜ ਹੈ। ਸਾਡੀ ਨਵੀਂ ਪੀੜ੍ਹੀ ਨੂੰ ਪੁੱਛ ਲਓ ਉਣੰਜਾ ਕੀ ਹੁੰਦਾ ਹੈ, ਉਣਹੱਤਰ ਕੀ ਹੁੰਦਾ ਹੈ, ਸਾਡੀ ਪੀੜ੍ਹੀ ਹੈ ਜਿਹੜੀ ਨਵੀਂ ਪੀੜ੍ਹੀ, ਉਹਨੂੰ ਇਸ ਬਾਰੇ ਕੁਛ ਨਹੀਂ। ਜੇ ਉਹਨੂੰ ਕਹਿ ਦੋ ਉਣਾਹਠ ਤਾਂ ਉਹ ਕਹਿਣਗੇ ਐਦਾਂ ਬੋਲੋ ਨਾ ਪੰਜਾਬੀ ਵਿੱਚ। ਜੇ ਤੁਸੀਂ ਕਹੋਗੇ ਉਣਾਹਠ, ਉਹ ਨਹੀਂ ਸਮਝ ਆਉਂਦਾ। ਜੇ ਕਹੇ ਉਣਾਹਠ, ਐਦਾਂ ਬੋਲੋ ਨਾ ਪੰਜਾਬੀ ਵਿੱਚ। ਇਹਦਾ ਮਤਲਬ ਉਹਨਾਂ ਵਾਸਤੇ ਜਿਹੜੀ ਅੰਗਰੇਜ਼ੀ ਹੈ ਉਹ ਪੰਜਾਬੀ ਬਣ ਗਈ ਔਰ ਜਿਹੜੀ ਪੰਜਾਬੀ ਜ਼ੁਬਾਨ ਹੈ ਉਹ ਉਹਨਾਂ ਲਈ ਕੋਈ ਹੋਰ ਭਾਸ਼ਾ ਬਣ ਗਈ। ਇੱਥੇ ਹੁਣ ਮਾਂ ਬੋਲੀ ਬਾਰੇ, ਭਾਸ਼ਾ ਬਾਰੇ ਗੱਲਾਂ ਹੋਈਆਂ ਕਿ ਜਿਹੜੀ ਨਵੀਂ ਪੀੜ੍ਹੀ ਹੈ, ਅਸੀਂ ਬਹੁਤ ਕੁਝ ਗਵਾ ਲਿਆ। ਅੱਜ ਸਾਡੇ ਬੱਚਿਆਂ ਨੂੰ ਇੱਕ ਚਰਖਾ ਹੀ ਲਾ ਲਓ ਮਿਸਾਲ ਦੇ ਤੌਰ ਤੇ, ਉਹਦੇ ਵਿੱਚੋਂ ਚਰਮਖ ਕੀ ਹੁੰਦੀ ਹੈ, ਤੱਕਲਾ ਕੀ ਹੁੰਦਾ ਹੈ, ਬੈੜ ਕੀ ਹੁੰਦੀ ਹੈ, ਗਲੋਟਾ ਕੀ ਹੁੰਦਾ ਹੈ, ਪੂਣੀ ਕੀ ਹੁੰਦੀ ਹੈ, ਗੁੱਡੀ ਕੀ ਹੁੰਦੀ ਹੈ, ਮੁੰਨਾ ਕੀ ਹੁੰਦਾ ਹੈ, ਸਾਡੀ ਨਵੀਂ ਪੀੜ੍ਹੀ ਨੂੰ ਕੋਈ ਸ਼ਬਦ ਨਹੀਂ ਪਤਾ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ, ਇਹਦੇ ਵਿੱਚ ਸਾਡੇ ਰਿਸ਼ਤਿਆਂ ਦੀ ਗੱਲ ਹੋਈ ਕਿ ਰਿਸ਼ਤੇ ਸਾਡੇ ਕਿਵੇਂ ਟੁੱਟ ਰਹੇ ਨੇ, ਉਹਦੇ ਨਾਲ ਨਾਲ ਸਿੱਧੂ ਹੋਰਾਂ ਦੀਆਂ ਕਵਿਤਾਵਾਂ ਨੇ ਜਿਹੜੀਆਂ ਇਹ ਸੁਨੇਹਾ ਵੀ ਦਿੰਦੀਆਂ ਨੇ ਕਿ ਜਿਹੜਾ ਇਹ ਸਾਡਾ ਸਮਾਜ ਹੈ ਇਹ ਕਿਸ ਦਿਸ਼ਾ ਵਿੱਚ ਜਾ ਰਿਹਾ ਹੈ। ਇਸ ਤੋਂ ਰੋਕਣ ਵਾਸਤੇ ਸਾਡੇ ਸ਼ਾਇਰਾਂ ਦਾ, ਸਾਡੇ ਲੇਖਕਾਂ ਦਾ, ਸਾਡੇ ਕਲਮਕਾਰਾਂ ਦਾ, ਸਾਡੇ ਫਨਕਾਰਾਂ ਦਾ ਇਹ ਫਰਜ਼ ਬਣਦਾ ਹੈ ਕਿ ਆਓ ਆਪਣੀ ਮਾਂ ਬੋਲੀ ਨੂੰ, ਆਪਣੀ ਵਿਰਾਸਤ ਨੂੰ ਸਾਂਭੀਏ। ਜੇਕਰ ਤੁਹਾਡੇ ਕੋਲੇ ਇਹ ਰਿਸ਼ਤੇ ਬਚੇ ਰਹਿਣਗੇ ਤਾਂ ਹੀ ਤੁਹਾਡਾ ਸਮਾਜ ਬਚਿਆ ਰਹੇਗਾ, ਨਹੀਂ ਤਾਂ ਤੁਹਾਡੇ ਕੋਲੋਂ ਜ਼ਿੰਦਗੀ ਦੇ ਵਿੱਚ ਉਹ ਕੁਝ ਤੁਸੀਂ ਗੁਆ ਲਓਗੇ ਜਿਹੜਾ ਅਸੀਂ ਹੁਣ ਗੁਆ ਚੁੱਕੇ ਹਾਂ। ਸਾਡੀ ਨਵੀਂ ਪੀੜ੍ਹੀ ਹੈ ਸਾਰੀ, ਉਹ ਵਿਦੇਸ਼ਾਂ ਨੂੰ ਤੁਰ ਗਈ ਹੈ। ਇਸ ਵੇਲੇ ਜਿਹੜੀ ਪੀੜ੍ਹੀ ਸਾਡੀ ਉੱਥੇ ਪੜ੍ਹ ਰਹੀ ਹੈ, ਇਸ ਵੇਲੇ ਪੰਜਾਬ ਦੀ ਪੀੜ੍ਹੀ, ਉਹ ਸਾਡੀ ਭਾਸ਼ਾ ਦੇ ਨਾਲੋਂ ਟੁੱਟ ਰਹੀ ਹੈ। ਇੱਥੋਂ ਜਿਹੜੀਆਂ ਪਾਠ ਪੁਸਤਕਾਂ ਜਾਂਦੀਆਂ ਨੇ, ਕਿਉਂਕਿ ਮੇਰੀਆਂ ਬੱਚੇ ਪਾਠ ਪੁਸਤਕਾਂ ਦੇ ਵਿੱਚ ਕਹਾਣੀਆਂ, ਕਵਿਤਾਵਾਂ ਪੜ੍ਹਦੇ ਨੇ। ਮੰਨ ਲਓ ਸਿੰਗਾਪੁਰ ਦੇ ਵਿੱਚ ਉੱਥੇ ਪੰਜਵੀਂ ਜਮਾਤ ਦੇ ਵਿੱਚ ਜਿਹੜੀ ਪਾਠ ਪੁਸਤਕ ਲੱਗੀ ਹੋਈ ਹੈ, ਉਹ ਉੱਥੇ ਤਿਆਰ ਨਹੀਂ ਹੁੰਦੀ, ਉਹ ਇੱਥੋਂ ਹੀ ਤਿਆਰ ਹੋ ਕੇ ਜਾਂਦੀਆਂ ਨੇ, ਉੱਥੇ ਬੱਚਿਆਂ ਨੂੰ ਪੜ੍ਹਾਈਆਂ ਜਾਂਦੀਆਂ ਨੇ। ਲੇਕਿਨ ਪੜ੍ਹਾਇਆ ਕੀ ਜਾਂਦਾ ਹੈ? ਇੱਕ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚ ਵਾਕ ਆਉਂਦਾ ਹੈ ਕਿ ਮੱਝਾਂ ਛੱਪੜ ਵਿੱਚ ਨਹਾ ਰਹੀਆਂ ਹਨ। ਹੁਣ ਜਿਹੜਾ ਬੱਚਾ ਸਿੰਗਾਪੁਰ ਦੇ ਵਿੱਚ ਜੰਮਿਆ, ਜਿਹਦੀ ਪਰਵਰਿਸ਼ ਉੱਥੇ ਸਿੰਗਾਪੁਰ 'ਚ ਹੋਈ, ਉੱਥੇ ਵੱਡਾ ਹੋਇਆ, ਉਸ ਬੱਚੇ ਦੀ ਕੰਸੈਪਟ ਦੇ ਵਿੱਚ, ਉਹਦੀ ਮਾਨਸਿਕਤਾ ਦੇ ਵਿੱਚ ਔਰ ਉਹਦੇ ਬੌਧਿਕ ਚਿੰਤਨ ਦਾ ਇਹ ਹਿੱਸਾ ਨਹੀਂ ਬਣ ਸਕਦੀ ਕਿ ਭਾਈ ਮੱਝਾਂ ਕੀ ਹੁੰਦੀਆਂ ਨੇ ਤੇ ਛੱਪੜ ਕੀ ਹੁੰਦਾ। ਜਦੋਂ ਉਹਨੇ ਮੱਝਾਂ ਦੇਖੀ ਹੀ ਨਹੀਂ, ਜਦੋਂ ਉਹਨੇ ਛੱਪੜ ਦੇਖਿਆ ਹੀ ਨਹੀਂ, ਤਾਂ ਇਹ ਸੰਕਲਪ ਉਹਦੇ ਮਨ ਦੇ ਵਿੱਚ ਕਿਵੇਂ ਆ ਸਕਦਾ? ਕੇਵਲ ਕਿਤਾਬੀ ਗਿਆਨ ਹੈ ਜਿਹੜਾ, ਉਹ ਹੀ ਹਾਸਲ ਕਰਨਾ ਜ਼ਰੂਰੀ ਨਹੀਂ, ਇਹਦੇ ਲਈ ਬਹੁਤ ਕੁਝ ਜ਼ਰੂਰੀ ਹੈ। ਅਸੀਂ ਆਪਣੇ ਰਿਸ਼ਤਿਆਂ ਨੂੰ ਬਚਾਈਏ, ਅਸੀਂ ਆਪਣੀ ਭਾਸ਼ਾ ਨੂੰ ਬਚਾਈਏ, ਅਸੀਂ ਆਪਣੇ ਸੱਭਿਆਚਾਰ ਨੂੰ ਬਚਾਈਏ, ਕਿਉਂਕਿ ਜਦੋਂ ਅਸੀਂ ਇਸ ਪੁਸਤਕ ਨੂੰ, ਰਿਸ਼ਤੇ ਰੂਹਾਂ ਦੇ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਲੱਗਦਾ ਹੈ ਅਸੀਂ ਬਹੁਤ ਕੁਝ ਗੁਆ ਲਿਆ, ਲੇਕਿਨ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ। ਇਹ ਨਾ ਹੋਵੇ ਕਿ ਅਸੀਂ ਮੁੱਠੀਆਂ ਜਿਹੜੀਆਂ ਉਹ ਰੇਤ ਦੀ ਮੁੱਠੀ ਵਾਂਗ ਸਾਡਾ ਸੱਭਿਆਚਾਰ, ਸਾਡੀ ਭਾਸ਼ਾ, ਸਾਡੀ ਵਿਰਾਸਤ ਹੈ, ਉਹ ਵੀ ਗੁੰਮ ਜਾਏ। ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਸਮੇਂ ਦੀ ਸੰਭਾਵਨਾ ਸੀਮਾ ਨੂੰ ਮੁੱਖ ਰੱਖਦੇ ਹੋਏ ਮੈਂ ਬਰਕਤ ਰਾਮ ਯੂਮਨ ਦਾ ਇੱਕ ਸ਼ੇਅਰ ਸਾਂਝਾ ਕਰਨਾ ਚਾਹਾਂਗਾ, ਜੋ ਇਸ ਪੁਸਤਕ ਦੇ ਹਵਾਲੇ ਨਾਲ ਸਾਡੇ ਟੁੱਟ ਰਹੇ ਰਿਸ਼ਤਿਆਂ ਦੇ ਨਾਲ, ਇੱਕ ਦੂਜੇ ਦੇ ਨਾਲ ਮਨੁੱਖ ਕਿਵੇਂ ਇੱਕ ਦੂਜੇ ਦਾ ਖੂਨ ਦਾ ਪਿਆਸਾ ਹੋ ਰਿਹਾ ਹੈ, ਉਹਦੇ ਬਾਰੇ ਲਿਖਦਾ ਹੈ ਕਿ ਉਹ ਦੁਨੀਆ ਵਾਲਿਓ ਪੁੱਛੋ ਕਿਸੇ ਮਰ ਜਾਣ ਵਾਲੇ ਤੋਂ, ਉਹ ਦੁਨੀਆ ਵਾਲਿਓ ਪੁੱਛੋ ਕਿਸੇ ਮਰ ਜਾਣ ਵਾਲੇ ਤੋਂ ਕਿ ਜੀਣਾ ਕਿੰਨਾ ਔਖਾ ਹੈ, ਮਰਨ ਆਸਾਨ ਕਿੰਨਾ ਹੈ। ਯੂਮਨ ਭਗਵਾਨ ਬਣ ਸਕਦਾ ਹੈ ਕਿ ਨਹੀਂ, ਇਹ ਫੇਰ ਜਾਂਚਾਂਗੇ, ਅਜੇ ਤਾਂ ਦੇਖਣਾ ਇਹ ਆਦਮੀ ਇਨਸਾਨ ਕਿੰਨਾ ਹੈ।
ਇਨਸਾਨ ਵਾਹ ਜੀ।
ਇਹ ਸਾਡੇ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲਾ ਸਾਡਾ ਇਨਸਾਨ ਹੀ ਹੈ। ਅਸੀਂ ਕਿਹੜੀ ਨਵੀਂ ਪੀੜ੍ਹੀ ਦੀ ਗੱਲਾਂ ਕਰਾਂਗੇ ਕਿ ਉਹ ਸਾਡਾ ਕਹਿਣਾ ਲੱਗੇ, ਸਾਡੇ ਆਖੇ ਲੱਗੇ। ਅਸੀਂ ਉਹ ਦਾਦੀ ਨਾਨੀ ਦੀਆਂ ਜਿਹੜੀਆਂ ਬਾਤਾਂ ਪਾਉਣ ਵਾਲੀ ਸਾਡੀ ਵਿਰਾਸਤ ਸੀ ਨਾ, ਰਾਤ ਨੂੰ ਸਾਖੀਆਂ ਸੁਣਾਉਣ ਵਾਲੀ ਜਿਹੜੀ ਸਾਡੇ ਬੱਚਿਆਂ ਨੂੰ ਵਿਰਾਸਤ ਸੀ ਨਾ, ਅਸੀਂ ਉਹਦਾ ਭੋਗ ਪਾ ਚੁੱਕੇ ਹਾਂ। ਇਸ ਵੇਲੇ ਹੈਰੀ ਪੋਟਰ ਹੈ ਜਿਹੜਾ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਕਾਰਟੂਨਾਂ ਦੀ ਗੱਲ ਕਰੋ, ਮੈਂ ਕਹਿੰਦਾ ਬੱਚੇ ਨੇ ਜਿਹੜੇ ਸਾਡੇ ਚਰਿੱਤਰ ਦੇ ਪੱਖ ਤੋਂ ਵੀ ਜੇਕਰ ਸਾਡੇ ਬੱਚਿਆਂ ਦਾ ਹਨਨ ਕੀਤਾ ਹੈ, ਉਹਦੇ ਲਈ ਜਿਹੜਾ ਸਾਡਾ ਸੋਸ਼ਲ ਮੀਡੀਆ ਜਿਹੜਾ ਉਹ ਹੀ ਜ਼ਿੰਮੇਵਾਰ ਹੈ। ਉਹਦੇ ਲਈ ਸਾਡਾ ਜਿਹੜਾ ਮੋਬਾਈਲ ਹੈ, ਉਹਦੇ ਲਈ ਜਿਹੜਾ ਸਾਡਾ ਜਿਹੜੇ ਸੋਸ਼ਲ ਮੀਡੀਆ ਦੇ ਹੋਰ ਜਿਹੜੇ ਸਾਧਨ ਨੇ, ਉਹ ਸਾਰੇ ਜ਼ਿੰਮੇਵਾਰ ਨੇ। ਨਵੀਂ ਪੀੜ੍ਹੀ ਤਾਂ ਹੀ ਬਚ ਸਕਦੀ ਹੈ ਜੇਕਰ ਅਸੀਂ ਆਪਣੇ ਰਿਸ਼ਤਿਆਂ ਨੂੰ ਬਚਾ ਕੇ ਰੱਖਾਂਗੇ। ਰਿਸ਼ਤਿਆਂ ਨੂੰ ਬਚਾ ਕੇ ਰੱਖਣ ਲਈ ਅਹਿਦ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਮੇਰੀਆਂ ਗੱਲਾਂ ਸੁਣੀਆਂ, ਇੱਕ ਵਾਰ ਫੇਰ ਦਿਲ ਦੀਆਂ ਡੂੰਘਾਈਆਂ ਚੋਂ ਇਹਨਾਂ ਦੋਨਾਂ ਤਨਜ਼ੀਮਾਂ ਨੂੰ, ਗੋਸਲ ਸਾਹਿਬ ਨੂੰ, ਮੈਡਮ ਪਰਮ ਪਰਮ ਜੀ ਨੂੰ ਔਰ ਦਵਿੰਦਰ ਜੀ ਨੂੰ ਤੇ ਹੋਰ ਜਿਹੜੇ ਜਿੰਨੇ ਵੀ ਸਾਰੇ ਦੋਸਤ ਮਿੱਤਰ ਇਹਨਾਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ, ਮੈਂ ਤੁਹਾਡਾ ਦਿਲ ਤੋਂ ਮਸ਼ਕੂਰ ਹਾਂ ਕਿ ਤੁਸੀਂ ਅੱਜ ਮੈਨੂੰ ਇੱਥੇ ਬੁਲਾਇਆ ਔਰ ਸਿੱਧੂ ਸਾਹਿਬ ਦੇ ਪੁਸਤਕ ਦੇ ਬਹਾਨੇ ਅਸੀਂ ਇੱਥੇ ਗੱਲਾਂ ਕੀਤੀਆਂ, ਤੁਸੀਂ ਮੈਨੂੰ ਸੁਣਿਆ। ਬਹੁਤ ਬਹੁਤ ਧੰਨਵਾਦ।
ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੇ ਬਹੁਤ ਹੀ ਵਧੀਆ ਜਾਣਕਾਰੀ ਸਾਰੀ ਸਰ ਨੇ ਸਾਡੇ ਨਾਲ ਸਾਂਝੀ ਕੀਤੀ ਇਸ ਕਿਤਾਬ ਬਾਰੇ ਤੇ ਨਾਲ ਨਾਲ ਕਹਾਣੀਆਂ ਸੁਣਾ ਕੇ ਨਾਲ ਨਾਲ ਉਦਾਹਰਨਾਂ ਦਿੱਤੀਆਂ। ਬਹੁਤ ਵਧੀਆ। ਮੈਂ ਤਾਂ ਸਾਨੂੰ ਵੀ ਸ਼ਾਇਦ ਦੂਜੀ ਵਾਰੀ ਸੁਣਿਆ, ਪਰ ਵੀ ਬਹੁਤ ਹੀ ਕਮਾਲ ਦਾ ਇਹਨਾਂ ਨੇ ਆਪਣੀ ਜੋ ਵੀ ਸਾਨੂੰ ਸਪੀਚ ਦੱਸਿਆ ਕਿਤਾਬ ਬਾਰੇ, ਆਪਣੀਆਂ ਗੱਲਾਂ ਬਹੁਤ ਹੀ ਵਿਸਥਾਰ ਨਾਲ ਸਾਡੇ ਨਾਲ ਸਾਂਝੀਆਂ ਕੀਤੀਆਂ। ਤੇ ਹੁਣ ਮੇਰਾ ਦਿਲ ਕਰਦਾ ਵੀ ਦੋ ਚਾਰ ਲਾਈਨਾਂ ਮੈਂ ਵੀ ਸਰ ਦੀ ਕਿਤਾਬ ਚੋਂ <laughs> ਬੋਲਦਾ ਥੋੜ੍ਹੀ ਜਿਹੀਆਂ।